ਮੇਰੀ ਨਾ ਕੱਲ ਤੱਕੜੀ ਵੱਟਾ ਨਾ ਚੁੱਕਿਆ ਗਿਆ।
ਹੂੰ
ਇੱਥੋਂ ਚੁੱਕ ਕੇ ਲੈ ਗਿਆ ਸੀ?
ਨਹੀਂ, ਮਰੱਬੇ ਵਾਲੀ ਗਲੀ 'ਚੋਂ ਅਸੀਂ ਰਹਿੰਦੇ ਸੀਗੇ।
ਹੂੰ
ਉਹ ਤੋਂ ਨਾ ਤੱਕੜੀ ਵੱਟਾ ਚੁੱਕ ਕੇ ਭਾਈ ਫੋਨ ਅਸੀਂ ਕੀਤਾ ਸੀਗਾ।
ਬੇਟੀ ਤੁਹਾਡੀ ਆ?
ਕੀਤਾ ਹੀ ਫੋਨ ਭਾਈ ਉਹਨਾਂ ਨੂੰ? ਤਾਂ ਤੁਸੀਂ ਇਹਨਾਂ ਨੂੰ ਕਿਹਾ ਨਾ ਕਿ ਮੇਰੀ ਇੱਕ ਤੱਕੜੀ ਵੱਟਾ ਕੋਈ ਚੋਰੀ ਕਰਕੇ ਲੈ ਗਿਆ।
ਤੱਕੜੀ ਵੱਟਾ ਨਾ ਚੋਰੀ ਕਰਕੇ ਲੈ।
ਨਿਰਵੈਰ ਭਾਈ ਨੇ ਮੈਨੂੰ ਕਿਹਾ ਸੀ, ਕਹਿੰਦਾ ਜਾ ਕੇ ਦੇਖਿਓ ਜ਼ਰੂਰ ਪਹਿਲੇ ਕਿ ਬੰਦਾ ਕਿਸੇ ਦੀ ਹੈਲਪ ਕਰਦਾ ਕਿ ਨਹੀਂ ਕਰਦਾ ਹੈਗਾ। ਸੋ ਵੀਰ ਜੀ, ਤੁਸੀਂ ਅੰਬ ਦਿੱਤੇ ਫ੍ਰੀ ਦੇ ਵਿੱਚ, ਕੋਈ ਕਿਸੇ ਨੂੰ ਇੱਕ ਰੁਪਿਆ ਨਹੀਂ ਦਿੰਦਾ ਹੈਗਾ, ਹਨਾ?
ਬਾਬਾ ਜੀ,
ਤੇ ਕਿੰਨੇ ਦੀ ਆਣੀ ਆ ਇੱਕ ਤੱਕੜੀ ਵੱਟੇ, ਕਿੰਨੇ ਦੇ ਆਣੇ ਆ?
ਬਾਬਾ ਜੀ ਵੇਖੋ, ਉਦੋਂ ਮੈਂ ਲਿਆ ਸੀ, ਉਦੋਂ ਸਾਲ ਕੇ ਪਹਿਲਾਂ ਸਾਢੇ ਕੁ ਬਾਰਾਂ ਸੌ ਦਾ ਲਿਆ ਸੀ ਇਕੱਲਾ ਕੰਡਾ ਕੰਡਾ ਹੀ।
ਅੱਛਾ ਜੀ, ਅੱਛਾ ਜੀ, ਅੱਛਾ, ਯਾਨੀ ਕਿ ਪੰਦਰਾਂ ਸੌ ਦੋ ਹਜ਼ਾਰ ਸਮਾਨ ਹੋਊਗਾ।
ਵੱਟੇ ਮੇਰੇ ਕੋਲ ਪਹਿਲੋਂ ਹੈਗੇ ਸੀਗੇ, ਛੇ ਕਿਲੋ ਦੇ ਵੱਟੇ ਮੇਰੇ ਕੋਲ ਹੈਗੇ ਸੀ ਪਹਿਲਾਂ। ਅੱਛਾ ਬਾਬਾ ਜੀ, ਇੰਨਾ ਕੁ ਤਾਂ ਮਿਲ ਜਾਊ।
ਹੂੰ ਤੇ ਇਹਦਾ ਹੁਣ ਕੀ ਮੁ- ਮੁ- ਮੁੱਲ ਦਈਏ ਤੁਹਾਡੇ ਆਹ ਜਿਹੜਾ ਅੰਬ ਦਿੱਤੇ ਤੁਸੀਂ ਸਾਨੂੰ ਚਾਰ ਪੰਜ, ਜੋ ਵੀ ਦੱਸੋ।
ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ।
ਨਹੀਂ ਦੱਸੋ ਨਾ ਇਹ ਫਿਰ ਹੋਰ।
ਮੈਂ ਕਿਹਾ ਬਾਬਾ ਜੀ ਇੰਨਾ ਕੁ ਮੈਂ ਅਸੀਂ ਕਿਰਾਏ 'ਤੇ ਰਹਿੰਦੇ ਪਏ ਹਾਂ, ਕਿਰਾਏ ਰਹਿੰਦੇ।
ਅੱਛਾ, ਕਿਰਾਏ ਤੇ ਰਹਿੰਦੇ ਹੋ?
ਮੇਰੀ ਤਿੰਨ ਦਾ ਸਭ ਤੋਂ ਛੋਟੀ ਬੇਟੀ ਆ।
ਤੇ ਤਿੰਨ ਕੁੜੀਆਂ ਵਾ।
ਹਾਂਜੀ, ਵੱਡੀ ਬੇਟੀ ਜਿਹੜੀ ਮੇਰੀ
ਪਤਾ ਕੀ ਆਇਆ ਵਾ ਤੇ ਪਾਪਾ ਦੇ ਕੰਡੇ ਨੂੰ ਚੁੱਕ ਕੇ ਲੈ ਗਿਆ ਕੋਈ?
ਹਾਂਜੀ।
ਕਦੋਂ?
ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ। ਕਿੱਦਣ?
ਕੱਲ੍ਹ।
ਤੁਸੀਂ ਕੀਤਾ ਸੀ ਫੋਨ ਨਿਰਵੈਰ ਅੰਕਲ ਨੂੰ?
ਹਾਂਜੀ।
ਕੀ ਫਿਰ ਕਹਿੰਦੇ ਅੰਕਲ?
ਅੰਕਲ ਕਹਿੰਦੇ
ਕੀ ਕਹਿੰਦੇ?
ਕਹਿੰਦੇ ਆ ਜਾਇਓ ਬਾਰਾਂ ਵਜੇ।
ਆਜੋ, ਬਾਰਾਂ ਵਜੇ ਆਜੋ।
ਹਾਂਜੀ।
ਤੂੰ ਕਦੀ ਵੇਖਿਆ ਅੰਕਲ ਨੂੰ? ਵੀਡੀਓ ਵੇਖਦੀ ਹੁੰਦੀ ਉਹਦੀ ਉਹਦੀ ਅੰਕਲ ਦੀ ਵੀਡੀਓ ਵੇਖਦੀ ਹੁੰਦੀ ਆ?
ਹਾਂਜੀ।
ਵਧੀਆ ਲੱਗਦੀ ਆ?
ਹਾਂਜੀ।
ਵੈਰੀ ਗੁੱਡ, ਠੀਕ ਆ।
ਤੇ ਬਾਬਾ ਜੀ ਮੇਰੀ ਰੇਹੜੀ ਵੀ ਸਾਰੀ ਟੁੱਟੀ ਪਈ ਆ, ਉਹਨਾਂ ਨੇ ਇੰਨਾ ਨਹੀਂ ਤਰਸ ਖਾਧਾ ਕਿ ਬੰਦਾ ਮਾਤੜ ਸਾਥੀ ਆ, ਕਿ ਰੇਹੜੀ ਵੀ ਟੁੱਟੀ ਆ ਤੇ ਕੰਡੇ ਵੱਟੇ ਚੁੱਕ ਕੇ ਲੈ ਗਏ।
ਹੂੰ ਹੂੰ ਅੱਛਾ,
ਮੇਰਾ ਟਾਇਰ ਵੀ ਫਟਿਆ, ਮੈਂ ਟਾਇਰ ਗੰਢਾ ਕੇ ਪਾਇਆ ਵਾ, ਉਹ ਵੇਖੋ ਟਾਇਰ ਵੀ ਘਸਿਆ ਵਾ, ਗੰਢਾ ਕੇ ਟਾਈਮ ਪਾਸ ਦੇ ਕਦੋਂ ਚਾਰ ਹਜ਼ਾਰ ਰੁਪਈਆ ਅਸੀਂ ਕਿਰਾਇਆ ਦੇਂਦੇ ਹਾਂ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ। ਕਿਰਾਇਆ ਦੇਂਦੇ ਹੋ। ਸਿੰਘ ਸਾਹਿਬ, ਆਹ ਫੜੋ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਵੱਲੋਂ ਤੁਹਾਨੂੰ ਭੇਜਿਆ ਗਿਆ।
ਆਹ ਫੜੋ।
ਲੁੱਟਣ ਵਾਲੇ ਤੁਹਾਡੀ ਰੋਜੀ ਰੋਟੀ ਖੋਹ ਸਕਦੇ ਆ, ਲੇਕਿਨ ਤੁਹਾਡੀ ਕਿਸਮਤ ਨਹੀਂ ਖੋਹ ਸਕਦੇ। ਤੁਹਾਡਾ ਗੁਰੂ ਬੜਾ ਬੇਅੰਤ ਹੈ। ਉਹ ਜਿਹੜੇ ਕ- ਤੱਕੜੀ ਵੱਟੇ ਸੀ ਨਾ, ਉਹ ਹੋ ਗਏ ਸੀ ਪੁਰਾਣੇ, ਰੋਣਾ ਨਹੀਂ, ਉਹ ਹੋ- ਉਹ ਹੋ ਗਏ ਸੀ ਪੁਰਾਣੇ, ਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਨਵੇਂ ਦੇਣੇ ਸੀ। ਠੀਕ ਹੈ, ਕੱਲੇ ਤੱਕੜੀ ਵੱਟੇ ਨਹੀਂ ਸੀ ਦੇਣੇ। ਹੋਰ ਸੁਣ ਲਓ, ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਰੇਹੜੀ ਵੀ ਦੇਣੀ ਹੈ। ਠੀਕ ਹੈ, ਰੋਣਾ ਨਹੀਂ ਮੇਰਾ ਭਰਾ, ਤੁਹਾਨੂੰ ਰੇਹੜੀ ਵੀ ਦੇਣੀ ਹੈ। ਠੀਕ ਹੈ, ਹਮ, ਹੋਰ ਸੁਣੋ, ਰੇਹੜੀ ਦੇ ਨਾਲ ਬੱਚੀ ਦੇ ਸੂਟ ਵੀ ਦੇਣੇ ਹੈ। ਠੀਕ ਹੈ, ਇਹ ਇੱਕ ਬਹਾਨਾ ਸੀ ਤੱਕੜੀ ਵੱਟੇ ਚੋਰੀ। ਉਹ ਚੋਰ ਤੁਹਾਡੀ ਕਿਸਮਤ ਨਹੀਂ ਖੋ ਸਕਦਾ, ਕਿਉਂਕਿ ਤੇਰਾ ਗੁਰੂ ਬੜਾ ਬੇਅੰਤ ਹੈ। ਉਹ ਹੈ ਗੁਰੂ ਰਾਮਦਾਸ ਪਾਤਸ਼ਾਹ। ਤੱਕੜੀ ਵੱਟੇ ਵੀ ਨਵੇਂ, ਇੱਕ ਰੇਹੜੀ ਵੀ ਨਵੀਂ ਮਿਲ ਜਾਣੀ। ਕਿੰਨਾ ਬੇਅੰਤ ਆ ਤੇਰਾ ਗੁਰੂ, ਕਿੰਨਾ ਕਿੰਨਾ ਬੇਅੰਤ ਆ, ਉਹ ਹੈ ਗੁਰੂ ਰਾਮਦਾਸ। ਠੀਕ ਹੈ, ਠੀਕ ਹੈ ਪੁੱਤ, ਤੇਰੇ ਪਾਪਾ ਨੂੰ ਨਵੀਂ ਰੇਹੜੀ ਵੀ ਮਿਲਣੀ ਹੁਣ, ਖੁਸ਼ ਹੈ? ਨਵੀਂ ਰੇਹੜੀ ਤੇ ਤੱਕੜੀ ਵੱਟੇ ਦੇ ਵੀ ਪੈਸੇ ਆ ਗਏ। ਕਿੰਨੇ ਦੇਣੇ ਭਲਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ? ਕਿੰਨੇ ਦੇਣੇ?
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਠੀਕ ਹੈ ਪ- ਭਾਜੀ, ਦਿਲ ਛੋਟਾ ਨਹੀਂ ਕਰਨਾ, ਸਾਡਾ ਗੁਰੂ ਬੜਾ ਬੇਅੰਤ ਹੈ। ਖੋਹਣ ਵਾਲੇ ਸਾਡੇ ਕੋਲ ਸਬਜ਼ੀ ਖੋਹ ਕੇ ਲੈ ਕੇ ਜਾ ਸਕਦੇ ਆ, ਤੱਕੜੀ ਖੋਹ ਕੇ ਲੈ ਕੇ ਜਾ ਸਕਦੇ ਆ, ਪਰ ਸਾਡੀ ਕਿਸਮਤ ਤਾਂ ਗੁਰੂ ਰਾਮਦਾਸ ਪਾਤਸ਼ਾਹ ਕੋਲ ਹੈ ਨਾ। ਤੇ ਸਿੰਘਾ ਤੂੰ ਕਦੀ ਮ- ਮਨ ਨਹੀਂ ਡੋਲਣਾ ਹੈਗਾ, ਠੀਕ ਹੈ? ਤੇ ਆਪਾਂ ਤੈਨੂੰ ਕੱਲ ਜਾਂ ਪਰਸੋਂ ਨੂੰ ਤੈਨੂੰ ਮੈਂ ਫੋਨ ਮੈਂ ਕਰੂੰਗਾ, ਤੂੰ ਆ ਰੇਹੜੀ ਲੈ ਕੇ ਆ ਰਹੀ ਤੇ ਤੈਨੂੰ ਨਵੀਂ ਰੇਹੜੀ ਦੇ ਦਾਂਗੇ, ਠੀਕ ਹੈ ਰਾਜੇ? ਸਿਰਫ ਦੋ ਕੁ ਦਿਨ ਦਾ ਮੈਨੂੰ ਟਾਈਮ ਦੇ ਦੇ, ਮੈਂ ਕੱਲ ਨੂੰ ਜਾਣਾ ਵਾ ਜੰਡਿਆਲੇ ਨੂੰ, ਥੋੜਾ ਕੰਮ ਆ, ਪਰਸੋਂ ਨੂੰ ਤੈਨੂੰ ਉਹ ਵੀ ਰੇਹੜੀ ਮਿਲ ਜਾਏਗੀ, ਠੀਕ ਹੈ ਰਾਜੇ? ਬਾਕੀ ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਹੀ ਉਹਨੇ ਸਭ ਕੁਝ ਰੀਲਾ ਕ- ਰਚੀ ਹੋਈ ਹੈ। ਦੇਣੀ ਤੈਨੂੰ ਰੇਹੜੀ ਸੀ, ਵੱਟੇ ਵੋਟੇ ਦਾ ਇੱਕ ਬਹਾਨਾ ਜਿਹੜੇ ਚੱਕੇ ਗਏ। ਰੋਣਾ ਨਹੀਂ, ਰੋਣਾ ਨਹੀਂ ਮੇਰਾ ਮੇਰਾ ਭਰਾ, ਕੋਈ ਨਹੀਂ, ਰੋਣਾ ਨਹੀਂ ਮੇਰਾ ਭਰਾ, ਠੀਕ ਹੈ? ਤੇਰਾ ਗੁਰੂ ਬੜਾ ਬੇਅੰਤ ਹੈ, ਠੀਕ ਹੈ?
ਠੀਕ ਹੈ ਬਾਬਾ ਜੀ।
ਹਾਂ, ਤੇ ਕੋਈ ਨਹੀਂ, ਤੂੰ ਪਰਸੋਂ ਨੂੰ ਆ ਜੀ, ਠੀਕ ਹੈ? ਹਾਂ, ਚੱਲ ਠੀਕ ਹੈ ਰਾਜੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਾਓ ਪਿਆਰਿਓ।